ਸਾਡੇ ਸਹਿਯੋਗੀ ਜਗਜੀਤ ਸਿੰਘ ਸਾਡੇ ਨਾਲ ਜੁੜੇ ਹੋਏ ਨੇ ਅਜਨਾਲਾ ਤੋਂ, ਉਹਨਾਂ ਤੋਂ ਵੀ ਤਮਾਮ ਜਾਣਕਾਰੀ ਲਵਾਂਗੇ ਕਿ ਕਿਸ ਤਰੀਕੇ ਦੇ ਨਾਲ ਸਿਆਸਤ ਜਿਹੜੀ ਹੈ ਗਰਮਾ ਰਹੀ ਹੈ। ਜਗਜੀਤ, ਪਹਿਲਾਂ ਸਿਰਫ ਕੇਂਦਰ ਸਰਕਾਰ ਦੇ ਨਾਲ ਇਹ ਸੰਘਰਸ਼ ਨਜ਼ਰ ਆ ਰਿਹਾ ਸੀ, ਲੇਕਿਨ ਹੁਣ ਸੰਘਰਸ਼ ਕਿਸਾਨਾਂ ਦਾ ਆਪਣੀ ਹੀ ਰਾਜ ਸਰਕਾਰ ਦੇ ਨਾਲ ਹੈ।
ਬਿਲਕੁਲ, ਦੇਖੋ ਅੰਜਲੀ, ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਕਿਤੇ ਨਾ ਕਿਤੇ ਜਿਹੜੇ ਪ੍ਰੋਟੈਸਟ ਕੀਤੇ ਗਏ ਨੇ, ਕਿਉਂਕਿ ਲਗਾਤਾਰ ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤੇ ਕਿਸਾਨਾਂ ਵੱਲੋਂ 1.5 ਸਾਲ ਦੇ ਕਰੀਬ ਜਿਹੜਾ ਕੇਂਦਰ ਦੇ ਬਰੂਹਾਂ ਤੇ ਬੈਠੇ ਸੀ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਕਿ ਹੱਕੀ ਮੰਗਾਂ ਨੂੰ ਲੈ ਕੇ, ਜਿਸ ਦੇ ਵਿੱਚ ਕੇਂਦਰ ਸਰਕਾਰ ਨੂੰ ਕਿਤੇ ਨਾ ਕਿਤੇ ਝੁਕਣਾ ਪਿਆ ਤੇ ਬਾਅਦ ਵਿੱਚ ਜਿਹੜੇ 3 ਬਿੱਲ ਸੀਗੇ ਉਹਨਾਂ ਨੂੰ ਵਾਪਸ ਲੈਣਾ ਪਿਆ ਤੇ ਕਿਸਾਨ ਜਿਹੜੇ ਸੀ ਦਿੱਲੀ ਦੀਆਂ ਬਰੂਹਾਂ ਤੋਂ ਉੱਠ ਕੇ ਜਿਹੜੇ ਵਾਪਸ ਆਪੋ ਆਪਣੇ ਘਰਾਂ 'ਚ ਪਹੁੰਚੇ। ਪਰ ਜਦੋਂ ਫਿਰ ਕੁਝ ਜਿਹੜੀਆਂ ਮੰਗਾਂ ਰਹਿ ਗਈਆਂ ਸੀ, ਜਿਨ੍ਹਾਂ ਵਿੱਚ ਕੁਝ MSP ਦੀ ਗੱਲ ਸੀਗੀ, ਕੁਝ ਹੋਰ ਮੰਗਾਂ ਸੀਗੀਆਂ, ਉਹਨਾਂ ਨੂੰ ਲੈ ਕੇ ਜਿਹੜਾ ਫੇਰ ਤੋਂ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਸੀ, ਮੰਗ ਰੱਖੀ ਜਾ ਰਹੀ ਸੀ। ਪਰ ਨਾਲ ਨਾਲ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਇੱਕ ਖਰੜਾ ਬਣਾਇਆ ਗਿਆ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਕਿਸਾਨਾਂ ਨੂੰ ਕਿਤੇ ਨਾ ਕਿਤੇ ਕਰਜ਼ਾ ਮਾਫੀ ਕਰਨ ਜਿਹੜੀਆਂ ਕਿਸਾਨਾਂ ਨੂੰ ਖੁਸ਼ਹਾਲੀ ਲਿਆਉਣ ਵਾਸਤੇ ਜਿਹੜੇ ਮਿਸ਼ਨ ਲੈ ਕੇ ਆਊਗੀ ਅਤੇ ਖੇਤੀ ਦੇ ਜਿਹੜੇ ਵਧੀਆ ਤਰੀਕੇ ਲੈ ਕੇ ਆਊਗੀ। ਪਰ ਉਹ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਲੇਟ ਹੋਣ ਕਰਕੇ, ਦੇਰੀ ਹੋਣ ਕਰਕੇ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਨਾਲ ਮੀਟਿੰਗ ਰੱਖੀ ਗਈ ਸੀ ਕਿ ਜਿਸ ਵਿੱਚ ਮੀਟਿੰਗ ਵਿੱਚ ਜਿਹੜੇ ਖੁਲਾਸੇ ਹੋਣਗੇ, ਜਿਹੜੀ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸੀਗੇ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਜਿਹੜੀ ਇਹ ਮੀਟਿੰਗ ਕੀਤੀ ਜਾਣੀ ਸੀ। ਪਰ ਮੀਟਿੰਗ ਲਗਾਤਾਰ 2 ਤੋਂ 2.5 ਘੰਟੇ ਚੱਲਣ ਦੇ ਬਾਵਜੂਦ ਵੀ ਜਿਹੜੀ ਕਿਸਾਨਾਂ ਵੱਲੋਂ ਕਿਤੇ ਨਾ ਕਿਤੇ ਜਿਹੜਾ ਆਪਣੇ ਇਹ ਗੱਲ ਰੱਖੀ ਗਈ ਕਿ ਜਿਹੜੇ ਧਰਨੇ ਪ੍ਰਦਰਸ਼ਨ ਆ ਉਹ ਕੀਤੇ ਜਾਣੇ ਆ, ਚੰਡੀਗੜ੍ਹ ਨੂੰ ਜਿਹੜਾ ਕੂਚ ਆ ਉਹ ਕੀਤਾ ਜਾਣਾ। ਪਰ ਸਰਕਾਰ ਕਿਤੇ ਨਾ ਕਿਤੇ ਇਸ ਗੱਲ ਤੇ ਸਹਿਮਤੀ ਬਣਾਉਂਦੀ ਸੀ ਕਿ ਜਿਹੜੀਆਂ ਗੱਲਾਂ ਆਪਾਂ ਟੇਬਲ ਟੂ ਟਾਕ ਕਰ ਸਕਦੇ ਆ ਉਹਨਾਂ ਨੂੰ ਧਰਨਿਆਂ ਦੇ ਵਿੱਚ ਨਾ ਲਿਆਂਦਾ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਧਰਨੇ ਲੱਗਦੇ ਨੇ ਲੋਕਾਂ ਨੂੰ ਕਿਤੇ ਨਾ ਕਿਤੇ ਕਾਫੀ ਪਰੇਸ਼ਾਨੀ ਹੁੰਦੀ ਹੈ, ਆਵਾਜਾਈ ਕਰਨ ਵਾਲੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਜਿਸ ਤਰੀਕੇ ਨਾਲ ਟ੍ਰੇਨਾਂ ਰੋਕੀਆਂ ਜਾਂਦੀਆਂ ਨੇ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਖੱਜਲ ਖੁਆਰ ਹੁੰਦੇ ਨੇ। ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਇੱਕ ਟੂਰਿਸਟ ਬੈਲਟ ਆ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਕਿਤੇ ਨਾ ਕਿਤੇ ਇੱਥੇ ਅੰਮ੍ਰਿਤਸਰ ਪਹੁੰਚਦੇ ਨੇ, ਪਰ ਲੋਕਾਂ ਨੂੰ ਵੱਡਾ ਜਿਹੜਾ ਵਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਪਲਾਨ ਕੀਤਾ ਗਿਆ ਸੀਗਾ ਕਿ ਜਿਹੜੀ ਬੈਠ ਕੇ ਟੇਬਲ ਔਰ ਟਾਕ ਦੀ ਜਿਹੜੀ ਗੱਲ ਕੀਤੀ ਜਾਵੇ, ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕੀਤਾ ਜਾਵੇ, ਕਿਉਂਕਿ ਪਰ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੀ ਗੌਰ ਕੀਤੀ ਜਾਵੇ। ਪਰ ਜਿਸ ਤਰੀਕੇ ਨਾਲ ਮਸਲਾ ਬਣਿਆ ਕਿ ਭਗਵੰਤ ਸਿੰਘ ਮਾਨ ਜੀ ਨੂੰ ਮੀਟਿੰਗ ਤੋਂ ਉੱਠ ਕੇ ਜਾਣਾ ਪਿਆ, ਕਿਸਾਨਾਂ ਦੀ ਸਹਿਮਤੀ ਨਹੀਂ ਬਣੀ, ਉਸ ਤੋਂ ਬਾਅਦ ਕਿਸਾਨਾਂ ਨੇ ਕਿਤੇ ਨਾ ਕਿਤੇ ਆਪਣਾ ਰੋਸ ਜਿਹੜਾ ਵਾ ਉਹ ਇੱਕ ਪਲਾਨ ਕਰ ਲਿਆ ਕਿ ਜਿਹੜੇ 10 ਤਰੀਕ ਨੂੰ ਜਿੰਨੇ ਵਿਧਾਇਕ ਨੇ, ਮੰਤਰੀ ਸਾਹਿਬਾਨ ਨੇ, ਉਹਨਾਂ ਦੇ ਦਰਵਾਜ਼ਿਆਂ ਤੋਂ ਉਹਨਾਂ ਦੇ ਜਿਹੜੇ ਬਾਹਰ ਜਿਹੜੇ ਆ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ, ਜਿਸ ਤਰੀਕੇ ਨਾਲ ਕੱਲ ਕੀਤੇ ਵੀ ਗਏ ਨੇ।
ਬਿਲਕੁਲ ਜਗਜੀਤ, ਬਿਲਕੁਲ।
ਤੇ ਹੁਣ ਵੀ ਜਿਹੜੀ ਕਿਸਾਨਾਂ ਦੀ ਗੱਲ ਹੈ, ਕਿਸਾਨਾਂ ਵੱਲੋਂ ਕਿਤੇ ਨਾ ਕਿਤੇ 15 ਤਰੀਕ ਦਾ ਟਾਈਮ ਦਿੱਤਾ ਗਿਆ ਕਿ 15 ਤਰੀਕ ਨੂੰ ਇੱਕ ਕਿਸਾਨਾਂ ਵੱਲੋਂ ਮੀਟਿੰਗ ਕੀਤੀ ਜਾਏਗੀ, ਉਸ ਮੀਟਿੰਗ ਵਿੱਚ ਅਗਲਾ ਸਿੱਟਾ ਲਿਖਿਆ ਜਾਏਗਾ ਕਿ ਅਗਲਾ ਜਿਹੜਾ ਸਿੱਟਾ ਉਹ ਕੀ ਹੋਏਗਾ। ਜੀ ਹਾਂਜੀ।
ਜਗਜੀਤ, ਕਿਸਾਨਾਂ ਦਾ ਆਪਣਾ ਪੱਖ ਹੈ, ਸਰਕਾਰ ਦਾ ਆਪਣਾ ਪੱਖ ਹੈ, ਲੇਕਿਨ ਵਿਪਕਸ਼ ਦਾ ਵੀ ਆਪਣਾ ਪੱਖ ਹੈ। ਵਿਪਕਸ਼ ਲਗਾਤਾਰ ਇਹ ਕਹਿ ਰਹੀ ਹੈ ਕਿ ਕਿਸਾਨਾਂ ਦਾ ਸਮਰਥਕ ਆਮ ਆਦਮੀ ਪਾਰਟੀ ਹਮੇਸ਼ਾ ਹੀ ਕਰਦੀ ਆ ਰਹੀ ਹੈ, ਸਮਰਥਕ ਮੰਨੀ ਜਾਂਦੀ ਹੈ। ਲਗਾਤਾਰ ਜਦੋਂ ਕੇਂਦਰ ਤੇ ਗੱਲ ਆ ਰਹੀ ਸੀ ਤਾਂ ਰਾਜ ਸਰਕਾਰ ਹਮੇਸ਼ਾ ਹੀ ਕਿਸਾਨਾਂ ਨੂੰ ਸਪੋਰਟ ਕਰ ਰਹੀ ਸੀ।
ਲੇਕਿਨ ਹੁਣ ਰਾਜ ਸਰਕਾਰ ਨੂੰ ਕੀ ਹੋ ਗਿਆ? ਹਰਿਆਣਾ ਦੇ ਵਿੱਚ ਵੀ MSP ਦਿੱਤੀ ਜਾਂਦੀ ਹੈ ਕਿਸਾਨਾਂ ਨੂੰ, ਤੇ ਰਾਜ ਦੇ ਪੱਧਰ ਤੇ ਕੀ ਸਰਕਾਰ ਦਾ ਕੋਈ ਹੱਕ ਨਹੀਂ ਬਣਦਾ ਹੈ ਜਾਂ ਫਿਰ ਉਹਨਾਂ ਦਾ ਕੋਈ ਰਿਸਪੌਂਸਿਬਿਲਟੀ ਰਾਜ ਸਰਕਾਰ ਦੀ ਨਹੀਂ ਬਣਦੀ ਹੈ ਕਿਸਾਨਾਂ ਨੂੰ MSP ਦੇਣ ਦੀ? ਇਹ ਵਿਪਕਸ਼ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ।
ਬਿਲਕੁਲ, ਦੇਖੋ ਅੰਜਲੀ, ਜਿਹੜੀ ਵਿਪਕਸ਼ ਦੀ ਗੱਲ ਕਰੀਏ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀਆਂ ਕਿਸਾਨਾਂ ਦੀਆਂ ਮੇਨ ਮੰਗਾਂ ਸੀਗੀਆਂ ਉਹ ਕਿਸ ਨਾਲ ਕੇਂਦਰ ਨਾਲ ਸੀਗੀਆਂ ਕਿ ਕੇਂਦਰ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀਗੇ ਕਿ 3 ਬਿੱਲ ਵਾਪਸ ਹੋਣ ਤੋਂ ਬਾਅਦ ਜਿਹੜੇ ਆ ਕਿਸਾਨਾਂ ਨੂੰ ਜਿਹੜੀਆਂ ਕੁਝ ਗਰੰਟੀਆਂ ਸੀਗੀਆਂ ਉਹ ਗਰੰਟੀਆਂ ਨੂੰ ਯਕੀਨੀ ਬਣਾਇਆ ਜਾਵੇ, ਪਰ ਕਿਤੇ ਨਾ ਕਿਤੇ ਕੇਂਦਰ ਵੱਲੋਂ ਉਹਨਾਂ ਚੀਜ਼ਾਂ ਤੋਂ ਨਕਾਰਿਆ ਜਾ ਰਿਹਾ ਸੀ। ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਦਿੱਲੀ ਜਾਣ ਦਾ ਕੂਚ ਕਰਨ ਦੀ ਗੱਲ ਕੀਤੀ ਤੇ ਇਹਨਾਂ ਨੂੰ ਰਸਤੇ ਵਿੱਚ ਡੱਕ ਲਿਆ ਗਿਆ, ਖਨੌਰੀ ਅਤੇ ਸ਼ੰਭੂ ਤੇ ਧਰਨੇ ਲੱਗ ਗਏ, ਧਰਨੇ ਪ੍ਰਦਰਸ਼ਨ ਕਰਨੇ ਪੈ ਗਏ। ਲਗਾਤਾਰ ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਧਰਨੇ ਪ੍ਰਦਰਸ਼ਨ ਕਰਨੇ ਪਏ, ਪਰ ਪੰਜਾਬ ਦੀ ਜਿਹੜੀ ਗੱਲ ਸੀਗੀ ਕਿਤੇ ਨਾ ਕਿਤੇ ਇੱਕ ਪੰਜਾਬ ਸਰਕਾਰ ਵੱਲੋਂ ਜਿਹੜੀ ਗੱਲ ਕੀਤੀ ਗਈ ਸੀਗੀ ਕਿ ਇੱਕ ਖਰੜਾ ਬਣਾਇਆ ਗਿਆ ਸੀਗਾ, ਜਿਸ ਤਰੀਕੇ ਨਾਲ ਉਹ ਖਰੜੇ ਨੂੰ ਲਾਗੂ ਨਹੀਂ ਕੀਤਾ ਗਿਆ, ਉਸ ਦੇ ਉੱਤੇ ਜਿਹੜਾ ਕਿਸਾਨਾਂ ਦਾ ਕਿਤੇ ਨਾ ਕਿਤੇ ਅੱਜ ਵੀ ਜਿਹੜਾ ਰੋਸ ਚੱਲ ਰਿਹਾ। ਪਰ ਕਿਸਾਨ ਕਿਸੇ ਨਾ ਕਿਤੇ ਇਸ ਚੀਜ਼ ਦੀ ਵੇਟ ਕਰ ਰਹੇ ਨੇ ਕਿ ਜਿਸ ਤਰੀਕੇ ਨਾਲ ਸੂਬੇ ਦੀਆਂ ਸਰਕਾਰਾਂ ਵੱਲੋਂ ਜਿਹੜਾ ਪੰਜਾਬ ਸਰਕਾਰ ਆ ਉਹ ਸਹਿਯੋਗ ਦੇਵੇ ਅਤੇ ਜਿਹੜੇ ਆ ਕਿਸਾਨਾਂ ਨੂੰ ਜਿਹੜਾ ਜਿਸ ਤਰੀਕੇ ਨਾਲ ਕਰਜ਼ੇ ਮਾਫੀ ਦੀ ਗੱਲ ਕੀਤੀ ਸੀ ਵੀ ਕੇਂਦਰ ਸਰਕਾਰ ਕਰਜ਼ਾ ਮਾਫੀ ਕਰੇ, ਪਰ ਪੰਜਾਬ ਸਰਕਾਰ ਨੇ ਕਿਹਾ ਸੀਗਾ ਵੀ ਕਰਜ਼ਾ ਮਾਫ ਦੀ ਗੱਲ ਨਹੀਂ, ਅਸੀਂ ਰਣਨੀਤੀ ਇਹੋ ਜਿਹੀ ਲਿਆਵਾਂਗੇ ਜਿਸ ਨਾਲ ਕਰਜ਼ਾ ਜਿਹੜਾ ਮਾਫ ਕਰਨ ਦੀ ਜ਼ਰੂਰਤ ਨਹੀਂ ਪਊਗੀ। ਪਰ ਉਹ ਅਜਿਹੀਆਂ ਚੀਜ਼ਾਂ ਜਿਹੜੀਆਂ ਦੀ ਮੰਗ ਹੋ ਰਹੀ ਆ, ਪਰ ਕਿਸਾਨਾਂ ਵੱਲੋਂ ਕਿਤੇ ਨਾ ਕਿਤੇ ਇਸ ਚੀਜ਼ ਲਈ ਗੱਲ ਕੀਤੀ ਜਾ ਰਹੀ ਕਿ ਸਰਕਾਰ, ਪੰਜਾਬ ਸਰਕਾਰ ਜਿਸ ਤਰੀਕੇ ਨਾਲ ਪਹਿਲਾਂ ਵੀ ਸਹਿਯੋਗ ਸੀਗੀ ਪਰ ਹੁਣ ਵੀ ਸਹਿਯੋਗ ਦੇਵੇ। ਮੇਨ ਜਿਹੜੀ ਮਤਲਬ ਇਹ ਹੈਗਾ ਸੀਗਾ ਕਿ ਕਿਸਾਨਾਂ ਦਾ ਜਿਹੜਾ ਸਹਿਯੋਗ ਬਣਦਾ ਹੈ ਉਹ ਪੰਜਾਬ ਸਰਕਾਰ ਦੁਬਾਰਾ ਤੋਂ ਸਹਿਯੋਗ ਦੇਵੇ। ਜੀ
ਬਿਲਕੁਲ ਜਗਜੀਤ, ਬਹੁਤ ਬਹੁਤ ਸ਼ੁਕਰੀਆ ਜਗਜੀਤ ਤਮਾਮ ਜਾਣਕਾਰੀ ਦੇਣ ਦੇ ਲਈ। ਤੁਸੀਂ ਵੀ ਅਪਡੇਟ ਬਣਾ ਕੇ ਰੱਖੋ, ਕਿਉਂਕਿ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਪੰਜਾਬ ਦੇ ਕਿਸਾਨ ਕਿਸ ਪਾਸੇ ਜਾ ਰਹੇ ਨੇ, ਆਖਿਰ ਸੰਘਰਸ਼ ਕਿਸ ਪਾਸੇ ਜਾ ਰਿਹਾ ਹੈ, ਕਿਉਂਕਿ ਪਹਿਲਾਂ ਆਮ ਆਦਮੀ ਪਾਰਟੀ ਸਮਰਥਕ ਸੀ ਤੇ ਹੁਣ ਕੀ ਹੋ ਗਿਆ ਕਿ ਕਿਸਾਨਾਂ ਦੇ ਵਿਚਾਲੇ ਅਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਇਹ ਟਕਰਾਅ ਦੀ ਸਥਿਤੀ ਬਣ।